ਬਿਲਕੁਲ ਜੀ, ਬੜੀ ਦੁਖਦਾਈ ਖਬਰ ਹੈ, ਪੂਰੀ ਪੰਜਾਬੀ ਸੰਗੀਤ ਜਗਤ ਵਾਸਤੇ ਬਹੁਤ ਵੱਡੀ ਗੱਲ ਹੈ। ਇਹ ਦੁੱਖ ਦੀ ਘੜੀ ਜਿਹੜੀ ਹੈ, ਇਹ ਬਹੁਤ ਅਰਦਾਸਾਂ ਹੋ ਰਹੀਆਂ ਸੀ ਵੀ ਨਾ ਆਵੇ, ਪਰ ਅੱਜ ਰਾਜਵੀਰ ਜਵੰਦਾ ਸਾਡਾ ਭਰਾ ਇਸ ਸੰਸਾਰ ਦੇ ਵਿੱਚ ਨਹੀਂ ਰਿਹਾ। ਬਹੁਤ ਭਰਿਆ ਹੋਇਆ ਮਨ ਜੀ, ਬਹੁਤ ਅੱਛਾ, ਸੋਹਣਾ ਸੁਨੱਖਾ, ਅੱਛੀ ਆਵਾਜ਼, ਔਰ ਜਿੰਨੇ ਵੀ ਉਹਨਾਂ ਦੇ ਗੀਤ ਆਏ ਨੇ ਸਾਰੇ ਬਹੁਤ ਹੀ ਬਾਕਮਾਲ ਸੀਗੇ। ਪਰ ਪਰਮਾਤਮਾ ਦੇ ਰੰਗ ਪਰਮਾਤਮਾ ਹੀ ਜਾਣਦਾ ਜੀ, ਉਹ ਸਾਡੇ 'ਚ ਨਹੀਂ ਰਹੇ। ਪਰ ਰਾਜਵੀਰ ਜਵੰਦਾ ਦੀ ਆਵਾਜ਼ ਹਮੇਸ਼ਾ ਪੰਜਾਬ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵਸਦੀ ਰਹੇਗੀ।
ਕਿਸ ਤਰ੍ਹਾਂ ਲੱਗਦਾ ਜਿਵੇਂ ਅਵਾਰਾ ਪਸ਼ੂਆਂ ਕਾਰਨ ਮੌਤ ਹੋਈ ਹੈਗੀ, ਉਹਨੂੰ ਬਚਾਉਂਦੇ ਬਚਾਉਂਦੇ, ਕੀ ਲੱਗਦਾ ਵੀ ਸਰਕਾਰ
ਹਾਂ ਬਿਲਕੁਲ, ਇਹਦੀ ਵੈਸੇ ਤਾਂ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਪ੍ਰੋਪਰ ਕਿ ਕਿਵੇਂ ਘਟਨਾ ਵਾਪਰੀ ਹੈ, ਕਿਉਂਕਿ ਅਵਾਰਾ ਪਸ਼ੂ ਇਕੱਲੇ ਆਪਣੇ ਪੰਜਾਬ 'ਚ ਨਹੀਂ, ਪੂਰੇ ਦੇਸ਼ ਦੇ ਵਿੱਚ ਹੀ ਅਵਾਰਾ ਪਸ਼ੂਆਂ ਦੀ ਬੜੀ ਭਰਮਾਰ ਆ। ਕਾਉਸੈਕਸ ਆਪਾਂ ਦਿੰਦੇ ਆ ਜੀ, ਜਿਹੜਾ ਕਾਉਸੈਸ ਦਾ ਜਿਹੜਾ ਪੈਸਾ ਜਿਹੜਾ ਉਹ ਸਿਰਫ ਗਊਆਂ ਦੀ ਸਾਂਭ ਸੰਭਾਲ ਲਈ ਹੁੰਦਾ ਜੀ। ਪੂਰੇ ਦੇਸ਼ ਦੇ ਵਿੱਚ ਕਾਉਸੈਸ ਜਿਹੜਾ ਆਉਂਦਾ ਤੇ ਉਹਦਾ ਹਿਸਾਬ ਕਿਤਾਬ ਔਰ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਦੀ ਪ੍ਰੋਪਰ ਰੱਖ ਰਖਾਅ ਜਿਹੜੀ ਆ ਹੋਣੀ ਚਾਹੀਦੀ ਹੈ, ਬੜਾ ਜ਼ਰੂਰੀ ਹੈ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਜੀ ਵੱਡਾ ਨੁਕਸਾਨ ਜਿਹੜਾ ਪਹਿਲਾਂ ਹੁੰਦਾ ਹੈ ਅੱਗੇ ਵੀ ਹੋ ਸਕਦਾ ਜੀ।
ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਹੈ?
ਬਿਲਕੁਲ ਸਖਤ ਕਾਨੂੰਨ ਬਣਨਾ ਚਾਹੀਦਾ ਜੀ। ਸੜਕਾਂ ਦੇ ਉੱਪਰ ਅਵਾਰਾ ਪਸ਼ੂ ਜਿਹੜੇ ਆ, ਜਿਹੜਾ ਕਾਉਸੈਸ ਜਿਹੜਾ ਨਾ ਜੀ, ਉਹ ਬੇਸਿਕਲੀ ਲਿਆ ਇਸ ਕਰਕੇ ਜਾਂਦਾ ਵੀ ਉਹਦੀ ਸਾਂਭ ਸੰਭਾਲ ਉਹਨਾਂ ਦੀ ਰੱਖੀ ਜਾਵੇ, ਜਿਹੜੀਆਂ ਗਊਸ਼ਾਲਾ ਨੇ ਉੱਥੇ ਪ੍ਰੋਪਰ ਉਹਨਾਂ ਦਾ ਰੱਖ ਰਖਾਅ ਹੋਵੇ ਔਰ ਅਵਾਰਾ ਪਸ਼ੂ ਜਿਹੜੇ ਵੀ ਜਿੰਨੀਆਂ ਵੀ ਗਾਵਾਂ ਨੇ ਉਹ ਸੜਕਾਂ ਦੇ ਉੱਪਰ ਨਾ ਰਹਿਣ। ਮੈਂ ਵਿਧਾਨ ਸਭਾ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਜਿਹੜੀਆਂ ਗਊਆਂ ਨੇ, ਆਪਾਂ ਵੈਸੇ ਤਾਂ ਮਾਂ ਕਹਿੰਦੇ ਆਪਣੀ, ਪਰ ਉਹ ਸੜਕਾਂ ਦੇ ਉੱਪਰ ਉਹ ਕਾਤਲ ਬਣ ਕੇ ਘੁੰਮ ਰਹੀਆਂ ਨੇ ਜੀ। ਬਹੁਤ ਸਾਰੇ ਐਕਸੀਡੈਂਟ ਹੁੰਦੇ ਆ, ਬਹੁਤ ਸਾਰਿਆਂ ਦੀ ਜਾਨ ਚਲੀ ਜਾਂਦੀ ਹੈ ਤੇ ਕੋਈ ਨਾ ਕੋਈ ਪੂਰੇ ਦੇਸ਼ ਦੇ ਵਿੱਚ ਹੀ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ ਤਾਂ ਕਿ ਅਵਾਰਾ ਪਸ਼ੂਆਂ ਨੂੰ ਪ੍ਰੋਪਰ ਤਰੀਕੇ ਨਾਲ ਰੱਖ ਰਖਾਅ ਕੀਤਾ ਜਾਵੇ। ਕੋਈ ਜਿਵੇਂ ਰਾਜਵੀਰ ਜਵੰਦਾ ਸਾਡੇ ਭਰਾ ਦੀ ਡੈਥ ਹੋਈ ਐਕਸੀਡੈਂਟ ਕਰਕੇ ਅਵਾਰਾ ਪਸ਼ੂ ਦੇ ਨਾਲ, ਕੋਈ ਇਦਾਂ ਦੀ ਹੋਰ ਘਟਨਾ ਨਾ ਹੋਵੇ।
ਦੇਖੋ ਜੀ, ਪੂਰਾ ਹੀਰਾ ਹੀ ਸੀਗਾ ਜੀ। ਮੇਰੇ ਹਿਸਾਬ ਨਾਲ ਇੰਨਾ ਸੁਨੱਖਾ ਕੋਈ ਇੰਡਸਟਰੀ ਦੇ ਵਿੱਚ ਨਹੀਂ ਹੋਣਾ ਰਾਜਵੀਰ ਦਾ। ਔਰ ਇੰਨਾ ਵਧੀਆ ਸੁਭਾਅ ਸੀ ਉਹਦਾ ਵੀ ਮੇਰੇ ਹਿਸਾਬ ਨਾਲ ਤਾਂ ਕੋਈ ਸੁਨੱਖਾ ਕੋਈ ਕਲਾਕਾਰ ਨਹੀਂ ਹੁੰਦਾ ਸਾਡੇ ਲਈ ਤਾਂ ਸਾਹਿਬ।
ਲੱਗਦਾ ਪੰਜਾਬੀ ਗਾਇਕੀ ਨੂੰ ਵੀ ਘਾਟਾ ਪਿਆ ਕਿਤੇ ਨਾ ਕਿਤੇ, ਪੋਲੀਟੀਕਲ ਲੀਡਰ ਜਿਹੜੇ ਲਗਾਤਾਰ ਪਤਾ ਲੈਣ ਜਾ ਰਹੇ ਸੀ, ਉਹਨਾਂ ਨੂੰ ਵੀ ਘਾਟਾ।
ਪੂਰਾ ਪੂਰਾ ਘਾਟਾ। ਚਾਦਰੇ ਨਾਲ ਗਾਉਂਦਾ ਸੀਗਾ ਜੀ। ਅੱਜ ਕੱਲ੍ਹ ਦੇ ਕਲਾਕਾਰ ਪੈਂਟਾਂ ਸ਼ਰਟਾਂ ਨਾਲ ਪਾ ਕੇ ਲੈਂਦੇ ਆ। ਚਾਦਰ ਹਮੇਸ਼ਾ ਹੀ ਦਿੰਦੇ, ਉਹਦੇ ਪ੍ਰੋਗਰਾਮ ਦੇਖੋਗੇ ਚਾਦਰਿਆਂ ਨਾਲ ਦੇਖੋਗੇ।
ਕਹਿੰਦੇ ਪਿੰਡ ਵਾਸੀਆਂ ਦੀ ਕਾਫੀ ਮਦਦ ਕਰਦਾ ਸੀ ਹੜ੍ਹਾਂ ਦੇ ਵਿੱਚ ਵੀ।
ਬਹੁਤ ਬਹੁਤ ਮਦਦ ਕਰਦਾ ਜੀ ਹੜ੍ਹਾਂ ਦੇ। ਪੂਰਾ ਬਹੁਤ ਵਧੀਆ ਸੁਭਾਅ ਦਾ ਜੀ।
ਅੱਛਾ, ਪਰਿਵਾਰ 'ਚ ਕੌਣ ਕੌਣ ਨੇ ਉਹਨਾਂ ਦੇ ਮੈਂਬਰ?
ਪਰਿਵਾਰ ਦੇ ਵਿੱਚ ਉਹਦੇ ਦੋ ਬੱਚੇ ਆ ਜੀ, ਇੱਕ ਮਾਤਾ ਹੈ।
ਇਹ ਕਿਹਾ ਜਾ ਰਿਹਾ ਇਹਨਾਂ ਦੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਸੀ।
ਹਾਂ, 2 ਸਾਲ ਪਹਿਲਾਂ ਡੈਥ ਹੋਈ।
ਅੱਛਾ, ਉਹ ਵੀ ਗਾਇਕ ਸੀਗੇ ਜਾਂ ਵੀ ਗੀਤ?
ਪੰਜਾਬ ਪੁਲਿਸ ਸੀਗੇ।
ਪੰਜਾਬ, ਅੱਛਾ, ਥਾਣੇਦਾਰ ਸੀਗੇ।
ਹਾਂ, ਪੂਨੇ ਹੋਏਗਾ।
ਕਿੰਨੇ ਵਜੇ ਹੋਊਗਾ ਜੀ?
ਕੱਲ ਹੋਏਗਾ ਜੀ, 12-1 ਵਜੇ ਦੇ ਕਰੀਬ ਹੋਏਗਾ।
12-1 ਵਜੇ ਕਰੀਬ ਹੋਏਗਾ। ਤੇ ਹੁਣ ਇਸ ਵਕਤ ਘਰ ਦੇ ਵਿੱਚ ਕੌਣ ਕੌਣ ਆ ਗਿਆ ਜੀ ਉਹਨਾਂ ਦੇ?
ਦਾਦੀ ਹੈ ਜੀ ਉਹਦੇ, ਚਾਚੀ ਹੈ, ਚੰਡੀਗੜ੍ਹੋਂ ਆਏ।
ਚੰਡੀਗੜ੍ਹੋਂ ਆਏ। ਅੱਛਾ ਜੀ, ਤੇ ਇਹ ਸਮਾਚਾਰ ਤੁਹਾਨੂੰ ਕਦੋਂ ਮਿਲਿਆ ਸਵੇਰ?
ਸਾਨੂੰ ਸਵੇਰੇ ਗੁਰਦੁਆਰਾ ਸਾਹਿਬ ਪਤਾ ਲੱਗਿਆ ਜੀ 10 ਵਜੇ।
ਅਖੰਡ ਪਾਠ ਵੀ ਰਖਾਏ ਗਏ, ਕਿੰਨੇ ਦੇਰ?
ਖੁਸ਼ੀ ਲਈ ਅਖੰਡ ਪਾਠ ਰਖਾਏ ਵੀ ਠੀਕ ਹੋ ਜੇ। ਸਾਰੇ ਪੰਜਾਬ ਨੇ ਰਖਾਏ ਅਖੰਡ ਪਾਠ ਦਾ, ਸਾਰੇ ਪੰਜਾਬ ਨੇ ਵੀ, ਕੈਨੇਡਾ, ਅਮਰੀਕਾ, ਸਾਰੇ ਪਾਸੇ ਦੁਆਵਾਂ ਹੋਈਆਂ ਵੀ ਰਾਜਵੀਰ ਜਲਦ ਆਵੇ, ਜਲਦ ਆਵੇ। ਚਲੋ ਮਹਾਰਾਜ ਜੋ ਮਨਜ਼ੂਰ ਆ ਜੀ।
ਅੱਛਾ, ਜਦੋਂ ਇੱਥੋਂ ਬਾਈਕ ਆਪਣੀ ਰਾਈਡਿੰਗ ਕਰਦੇ ਸੀਗੇ, ਉਹ ਇੱਥੋਂ ਗਏ ਸੀ, ਤੁਹਾਨੂੰ ਮਿਲ ਕੇ ਗਏ ਸੀਗੇ ਸਾਰੇ ਪਿੰਡ ਵਾਸੀਆਂ ਨੂੰ?
ਨਹੀਂ, ਉਦੋਂ ਫਿਲਹਾਲ ਚੰਡੀਗੜ੍ਹ ਸੀ।
ਅੱਛਾ ਜੀ।
ਚੰਡੀਗੜ੍ਹ ਤੋਂ।
ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ 11 ਦਿਨਾਂ ਤੱਕ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਨ ਤੋਂ ਬਾਅਦ ਦੇਹਾਂਤ ਹੋ ਗਿਆ ਹੈ। 35 ਸਾਲਾ ਪੰਜਾਬੀ ਗਾਇਕ ਨੂੰ ਸ਼ਨੀਵਾਰ ਨੂੰ ਹਿਮਾਚਲ ਪ੍ਰਦੇਸ਼ ਦੇ ਸੋਲਨ ਜ਼ਿਲ੍ਹੇ ਵਿੱਚ ਇੱਕ ਮੋਟਰਸਾਈਕਲ ਹਾਦਸੇ 'ਚ ਸਿਰ ਅਤੇ ਰੀੜ੍ਹ ਦੀ ਹੱਡੀ 'ਚ ਗੰਭੀਰ ਸੱਟਾਂ ਲੱਗੀਆਂ ਸਨ। ਦੱਸ ਦਈਏ ਕਿ ਫੋਰਟਿਸ ਹਸਪਤਾਲ ਦੇ ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਸ਼ਿਮਲਾ ਜਾਂਦੇ ਸਮੇਂ ਬੱਦੀ ਖੇਤਰ ਵਿੱਚ ਆਪਣੇ ਮੋਟਰਸਾਈਕਲ ਤੋਂ ਕੰਟਰੋਲ ਗਵਾਉਣ ਤੋਂ ਬਾਅਦ ਜਵੰਦਾ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਬਹੁਤ ਹੀ ਨਾਜ਼ੁਕ ਹਾਲਤ 'ਚ ਦਾਖਲ ਕਰਵਾਇਆ ਗਿਆ ਸੀ। ਉਸ ਦੀਆਂ ਸੱਟਾਂ ਦੀ ਗੰਭੀਰਤਾ ਦੇ ਕਾਰਨ ਉਸ ਨੂੰ ਤੁਰੰਤ ਵੈਂਟੀਲੇਟਰ ਸਹਾਇਤਾ ਤੇ ਰੱਖਿਆ ਗਿਆ ਸੀ, ਪਰ ਅੱਜ 12ਵੇਂ ਦਿਨ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਵੱਲੋਂ ਆਖਰੀ ਸਾਹ ਲਏ ਗਏ। ਇਸ ਵਿਚਾਲੇ ਪੰਜਾਬੀ ਅਦਾਕਾਰ ਗੁਰਪ੍ਰੀਤ ਘੁੱਗੀ ਦੀ ਪੋਸਟ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ, ਜਿਸ ਨੂੰ ਸ਼ੇਅਰ ਕਰਦਿਆਂ ਉਹਨਾਂ ਲਿਖਿਆ, "ਮੌਤ ਕਲੈਣੀ ਜਿੱਤ ਗਈ, ਜਵੰਦਾ ਹਾਰ ਗਿਆ। ਕਿਵੇਂ ਭੁੱਲਾਂਗੇ ਤੈਨੂੰ ਨਿੱਕੇ ਵੀਰ।" ਦੱਸ ਦਈਏ ਕਿ ਕਲਾਕਾਰ ਦੀ ਪੋਸਟ ਉੱਪਰ ਪ੍ਰਸ਼ੰਸਕਾਂ ਦੇ ਕਮੈਂਟਾਂ ਦਾ ਹੜ੍ਹ ਵੀ ਆ ਗਿਆ ਹੈ। ਇੱਕ ਯੂਜ਼ਰ ਨੇ ਕਮੈਂਟ ਕਰਦੇ ਹੋਏ ਲਿਖਿਆ ਕਿ ਘੁੱਗੀ ਭਾਜੀ, ਇਸ ਵੀਰ ਨੇ ਹੀ ਗਾਇਆ ਸੀ, ਬੰਦੇ ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਨੇ, ਪਰ ਅੱਜ ਮੌਤ ਇਹਨੂੰ ਹਰਾ ਕੇ ਚਲੀ ਗਈ।
ਦੱਸਦੀ ਕਿ ਰਾਜਵੀਰ ਜਵੰਦਾ ਆਪਣੇ ਚਾਰ ਹੋਰ ਦੋਸਤਾਂ ਦੇ ਨਾਲ ਬਾਈਕ ਰਾਈਡ ਤੇ ਜਾ ਰਹੇ ਸਨ। ਇਸ ਦੌਰਾਨ ਅਚਾਨਕ ਰਾਹ ਦੇ ਵਿੱਚ ਆਪਸ ਵਿੱਚ ਭਿੜਦੇ ਹੋਏ ਪਸ਼ੂ ਆ ਗਏ, ਜਿਸ ਕਾਰਨ ਉਹਨਾਂ ਦੀ ਬਾਈਕ ਬੇਕਾਬੂ ਹੋ ਗਈ ਅਤੇ ਉਹ ਹਾਦਸੇ ਦਾ ਸ਼ਿਕਾਰ ਹੋ ਗਏ। ਸੜਕ ਨਾਲ ਸਿਰ ਵੱਜਣ ਕਾਰਨ ਉਹਨਾਂ ਨੂੰ ਗੰਭੀਰ ਸੱਟ ਲੱਗ ਗਈ। ਦੱਸਦੀ ਕਿ ਮੋਹਾਲੀ ਲਿਆਂਦੇ ਜਾਣ ਤੋਂ ਪਹਿਲਾਂ ਹੀ ਉਹਨਾਂ ਨੂੰ ਕਾਰਡਿਕ ਅਰੈਸਟ ਵੀ ਆਇਆ ਸੀ।
ਤੁਸੀਂ ਦੇਖ ਰਹੇ ਹੋ Star News Punjabi.